ਪੜ੍ਹ ਸਕਦੇ ਆ ਜੀ। National Highway Authority of India welcome you. Toll plaza Ladowal section, kilometre 272, 2 370, 387। ਆਹ ਦੇਖ ਲਓ ਸੜਕਾਂ ਦੇ ਹਾਲ ਇੱਥੇ। ਆਹ ਦੇਖ ਲਓ, ਆਹ ਦੇਖ ਲਓ ਕਿੰਨੀ ਕੁ ਦੂਰ ਹੈ ਭਲਾ ਇੱਥੋਂ ਦੀ ਜੀ। ਉਹ ਸਾਹਮਣੇ ਤੁਹਾਨੂੰ ਨਜ਼ਰ ਆ ਜਾਊਗਾ ਟੋਲ ਪਲਾਜ਼ਾ। ਆਹ ਹਾਲ ਹੈ ਜੀ, ਆਹ ਪੂਰੇ ਰੋਡ ਦੇ ਆਹ ਹਾਲ ਹੈ ਇਹਨਾਂ ਦੇ। ਟੋਲ ਟੈਕਸ ਮੈਂ ਕਾਹਦਾ ਪੇ ਕਰਦੇ ਹਾਂ ਅਸੀਂ? ਨਿਤਿਨ ਗਡਕਰੀ ਸਾਹਿਬ, ਕਾਹਦਾ ਟੋਲ ਟੈਕਸ ਤੁਹਾਨੂੰ ਪੇ ਕਰਦੇ ਹਾਂ ਅਸੀਂ? ਆਹ ਦੇਖ ਲਓ, ਆਹ ਦੇਖ ਲਓ, ਥੱਲੇ ਦੇਖ ਲਓ, ਆਹ ਲਓ, ਕਾਹਦਾ ਟੋਲ ਟੈਕਸ ਲੈਂਦੇ ਪਏ ਆ ਤੁਸੀਂ? ਆਹ ਗੈਪ ਤੁਸੀਂ ਪਾਇਆ ਪਿਆ, ਕਾਹਦਾ ਟੋਲ ਟੈਕਸ ਹੈ ਇਹ? ਉਹ ਸਰੀਏ ਦੇਖੋ ਨਿਕਲੇ ਪਏ, ਦਿਖਦੇ ਪਏ, ਉਹ ਦੇਖ ਲਓ। ਇਹ ਕਾਹਦਾ ਟੋਲ ਹੈ ਤੁਹਾਡਾ? ਆ ਸੇਫਟੀ ਦੇ ਨਾਮ ਤੇ ਕੀ ਲਾਇਆ? ਆਹ ਲਾਇਆ ਸੇਫਟੀ ਦੇ ਨਾਮ ਦੇ ਉੱਤੇ, ਐਡਾ ਗੈਪ ਆ। ਆਹ ਦੇਖ ਲਓ ਤੁਹਾਡੀ ਸੇਫਟੀ, ਨਿਤਿਨ ਗਡਕਰੀ ਸਾਹਿਬ। ਆਹ ਦੇਖ ਲਓ ਤੁਹਾਡੀਆਂ ਸੜਕਾਂ, ਆਹ ਦੇਖ ਲਓ ਤੁਹਾਡੀਆਂ ਸੜਕਾਂ ਦੇ ਹਾਲ। ਆਹ ਹੁਣੇ ਮੇਰਾ ਪਤਾ ਨਹੀਂ ਆਹ ਟੋਏ ਦੇ ਵਿੱਚ ਗੱਡੀ ਵੱਜੀ ਆ, ਪਤਾ ਨਹੀਂ ਉਹ ਅੱਗੇ ਟੋਆ ਸੀ, ਉੱਥੇ ਵੱਜੀ ਆ। ਆਹ ਹਾਲ ਆ ਤੁਹਾਡੀਆਂ ਸੜਕਾਂ ਦੀ, ਦੇਖ ਲਓ। ਇੱਥੋਂ ਦੀ ਅੱਧਾ ਕਿਲੋਮੀਟਰ ਵੀ ਹੈ ਨਹੀਂਗਾ, 200-300 ਮੀਟਰ ਦੇ ਉੱਤੇ ਟੋਲ ਪਲਾਜ਼ਾ ਉਹ ਸਾਹਮਣੇ ਨਜ਼ਰ ਆਉਂਦਾ ਪਿਆ। ਇਹ ਮੈਨੇਜਰ ਸਾਹਿਬ ਨੂੰ ਨਹੀਂ ਦਿਖਦਾ ਹੈਗਾ ਟੋਲ ਇਹਨਾਂ ਦਾ। 200-300 ਮੀਟਰ ਦੇ ਉੱਤੇ ਇੰਨਾ ਹਾਲ ਆ, ਉਹ ਜਿਹਦਾ ਉਹ ਉੱਥੇ ਤੱਕ ਟੋਲ ਆ, ਰੋਡ ਆ। ਤੇ ਤੁਹਾਨੂੰ ਕਿਉਂ ਨਹੀਂ ਇਹ ਚੀਜ਼ਾਂ ਦਿਖਦੀਆਂ? ਦੇਖ ਲਓ, ਆਹ ਦੇਖ ਲਓ ਸੇਫਟੀ, ਆਹ ਲਓ, ਥੱਲੇ ਤੱਕ ਦੇਖੋ, ਆਹ ਲਓ ਦਰਿਆ, ਆਹ ਸੇਫਟੀ ਆ, ਏਡੀ ਵਧੀਆ ਸੇਫਟੀ ਆ। ਅਸੀਂ ਤਾਂ ਤੁਹਾਨੂੰ ਆਹੀ ਇੱਕ ਸਾਈਡ ਹੀ ਦਿਖਾਈ ਆ, ਇਹ ਤਾਂ ਆਹ ਸਾਈਡ ਤੁਹਾਨੂੰ ਦਿਖਾਊਂਗਾ ਮੈਂ।